ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਘੈਂਟ। ਤੇ ਪਿੱਛੇ ਤੁਸੀਂ ਮੌਸਮ ਦੇਖ ਰਹੇ ਹੋ ਕਿ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਧੁੰਦ ਪਈ ਹੋਈ ਹੈ ਤੇ ਹੁਣ ਸ਼ਾਮ ਨੂੰ ਵੀ ਧੁੰਦ ਪੈਣ ਲੱਗ ਪਈ। ਤੇ ਚਲੋ ਜੀ, ਆਪਾਂ ਵਲੌਗ ਕੰਟੀਨਿਊ ਕਰਤਾ ਤੇ ਅਸੀਂ ਜਾਣਾ ਸੀ ਸਬਜ਼ੀ ਸੁਬਜ਼ੀ ਲੈਣ ਤੇ ਅਵਤਾਰ ਅਜੇ ਆਏ ਨਹੀਂ। ਤੇ ਦਮਨ ਕੱਲ੍ਹ ਨਾਲੋਂ ਕਾਫੀ ਬੈਟਰ ਹੈ। ਦਮਨ ਦੇ ਡ੍ਰਿਪ ਲੱਗ ਚੁੱਕੇ ਨੇ ਦੋ ਵਾਰੀ ਤੇ ਠੀਕ ਹੈ। ਤੇ ਮੈਂ ਵੀ ਬਸ, ਮੈਂ ਤੇ ਸਿਮਰਨ ਚੱਲੇ ਸੀ ਸਬਜ਼ੀ ਮੰਡੀ। ਪਹਿਲਾਂ ਸਬਜ਼ੀ ਮੰਡੀ ਜਾਈਏ ਤੇ ਬਾਹਰੋਂ ਕੱਪੜੇ ਲਾਹੁਣ ਵਾਲੇ ਹੋਏ, ਦਮਨ ਅੰਦਰ ਰੈਸਟ ਕਰ ਰਹੀ ਹੈ। ਤੇ ਵਲੌਗ ਆਪਾਂ ਕੰਟੀਨਿਊ ਕਰਤਾ ਜੀ। ਤੇ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਜਿਹੜੀ ਸਾਡੇ ਵੀਡੀਓ ਆਉਣ ਵਾਲੇ ਨੇ ਤੁਹਾਨੂੰ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਪਹੁੰਚ ਸਕੇ। ਮੈਂ ਯਾਰ ਉਲਝ ਕਾਹਤੋਂ ਜਾਂਦੀ ਹਾਂ ਸਿਮਰਨ? ਸਿਮਰਨ, मैं उलझ क्यों जाती हूँ? ਤੇ ਇੱਧਰ ਸਿਮਰਨ ਵੀ ਰੈਡੀ ਹੋ ਗਿਆ। ਸਿਮਰਨ ਸੈਲਫੀਆਂ ਲੈ ਰਿਹਾ, ਚੀਰ ਦੇਖ ਕੱਢਿਆ, ਤੇਲ ਲਾਇਆ ਹੋਇਆ ਸਿਰ ਨੂੰ। ਓਹੋ ਓਹੋ, ਮੂੰਹ ਤਾਂ ਵਿੰਗਾ ਆ ਰਿਹਾ ਤੁਹਾਡਾ।
ਫਿਰ ਨਾ ਲਓ ਤੁਸੀਂ ਇੱਧਰੋਂ।
ਤੇ ਮੈਂ ਇੱਧਰੋਂ ਲੈ ਕੇ ਦੇਖਣੀ ਆ ਤੁਹਾਡਾ ਮੂੰਹ, ਇੱਧਰੋਂ ਲੈ ਕੇ ਦੇਖਣੀ ਆ ਸਿਮਰਨ ਦਾ ਇੱਧਰੋਂ ਮੂੰਹ ਸਹੀ ਆ ਰਿਹਾ। ਇੱਧਰ ਕਰਿਓ ਭਲਾ, ਇੱਥੇ ਵਿੰਗਾ ਹੀ ਵਿੰਗਾ, ਮੂੰਹ ਵਿੰਗਾ ਹੀ ਆਊਗਾ। ਹੈਂ, ਮੰਮਾ ਦਾ ਵੀ ਵਿੰਗਾ ਹੁੰਦਾ ਤੇ ਬੇਟੀ ਦਾ ਵੀ ਵਿੰਗਾ ਹੁੰਦਾ ਹੈ। ਮੰਮਾ ਦੀ ਕੁੜੀ।
ਬੈਕ ਫੇਸ ਤੇ ਕੈਮ ਵਿੰਗਾ ਹੀ ਆਂਦਾ ਹੁੰਦਾ।
ਨਹੀਂ, ਫਰੰਟ ਜਦੋਂ ਕੈਮਰਾ ਕਰ ਰਹੇ ਉਦੋਂ ਮੂੰਹ ਸਾਈਡ ਤੋਂ ਹੁੰਦਾ। ਤੇ ਕਿਹੜਾ ਕਿਹੜਾ ਫਰੰਟ ਕੈਮਰੇ ਨਾਲ ਵਲੌਗਿੰਗ ਕਰਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਸੀਂ ਜਦੋਂ ਫਰੰਟ ਕੈਮਰੇ ਨਾਲ ਵਲੌਗਿੰਗ ਕਰਦੇ ਹਾਂ ਤੇ ਮੂੰਹ ਟੇਢਾ ਜਿਹਾ ਹੁੰਦਾ। ਚੱਲੀਏ ਹੁਣ, ਇੱਥੇ ਸੈਲਫੀਆਂ ਲਈ ਜਾਣੀਆਂ ਨੇ।
ਚਲੋ, ਤੁਸੀਂ ਵਲੌਗ ਬਣਾਈ ਜਾਣਾ।
ਮੈਂ ਵਲੌਗ ਤਾਂ ਬਣਾਈ ਰੱਖਣਾ, ਇਹ ਤਾਂ ਜਿੰਦ ਜਾਨ ਆ, ਵਲੌਗ ਤਾਂ ਬਣਨਾ ਹੀ ਬਣਨਾ ਜਿੱਥੇ ਜਾਣਾ। ਤੇ ਆਪਣਾ ਪਰਸ ਚੱਕ ਲਿਆ ਆਪਣਾ ਸੜਿਆ ਜਿਹਾ ਤੇ ਚਲੋ ਚੱਲੀਏ। ਚਲੋ, ਸਕੂਟਰੀ ਚਾਬੀ ਵਿੱਚ ਹੀ ਲੱਗੀ ਹੈ ਬਸ। ਇੱਕ ਪਾਪਾ ਦਾ ਟਿਫਨ ਫੜ ਲੈ।
ਕਾਲੀ ਲੈ ਕੇ ਜਾਂਦੇ ਹਾਂ।
ਕਾਲੀ ਨਹੀਂ, ਚਿੱਟੀ ਲੈ ਕੇ ਜਾਂਦੇ ਆ।
ਉਹ ਤੇਲ ਨਹੀਂ ਹੈਗਾ ਚਿੱਟੀ।
ਹਾਂ, ਦੇਖ ਲਓ, ਜਿਹੜੀ ਸਕੂਟਰੀ ਤੇਲ ਨਹੀਂ ਹੁੰਦਾ, ਸਿਮਰਨ ਨੂੰ ਛੱਡ ਦਿੰਦੀ ਹੈ। ਚੱਲ ਆ ਜਾਓ ਫਿਰ, ਚਲੋ। ਗਿੱਲਾ ਹੀ ਚੱਕ ਲਿਆਇਓ। ਤੇ ਆਹ ਟਿਫਨ ਇਹਦਾ ਲਿਆਉਣਾ ਢੱਕਣ, ਇਹ ਹੈ ਜੇਪੀ ਦਾ, ਯਾਦ ਰੱਖੀ, ਮੈਂ ਨਾਲ ਹੀ ਲੈ ਚੱਲਦੀ ਹਾਂ, ਠੀਕ ਹੈ? ਨਾਲ ਹੀ ਲੈ ਕੇ ਚੱਲੇ ਹਾਂ ਆਪਾਂ, ਉਹਨੂੰ ਕਹਿਣਾ ਇਹਦਾ ਢੱਕਣ ਤੇ ਡੱਬੀ ਦੇ ਦੇ। ਲਿਫਾਫਾ ਲਿਆ ਸਿਮਰਨ, ਲਿਫਾਫੇ 'ਚ ਪਾ ਲੈ। ਚੱਲੀਏ। ਕਿੱਥੇ ਆ ਕੋਈ ਲਿਫਾਫਾ ਕਿ ਸਕੂਟਰੀ 'ਤੇ ਆਏਗਾ? ਖਾਂ ਲਿਫਾਫਾ ਲਵਾਂ?
ਲਿਫਾਫਾ ਲੈ ਲਓ।
ਲੈ ਲਾਂ। ਚੰਗਾ ਪੁੱਤ, ਆਏ ਅਸੀਂ, ਠੀਕ ਹੈ ਨਾ? ਮੈਂ ਫੋਨ ਚੱਕ ਲਈਂ, ਪਰਸ ਵੀ ਇਹਦੇ 'ਚ ਹੀ ਪਾ ਲੈ ਲਿਫਾਫੇ। ਚੱਲ ਆ ਸਕੂਟੀ 'ਚ ਰੱਖ ਲੈ ਜਾ ਕੇ। ਆ ਦੇ ਕਦੇ ਇੱਧਰ ਨੂੰ ਛਾਲ। ਟੋਪੀ ਪਾ ਲਓ ਨਾ ਸਿਰ 'ਚ ਪੁੱਤ।
ਟੋਪੀ ਮੇਰੀ ਵਾਈਟ ਜੀ ਪਤਾ ਨਹੀਂ।
ਠੰਡ ਬਹੁਤ ਹੈ ਬਾਹਰ, ਠੰਡ ਬਹੁਤ ਹੈ।
ਨਹੀਂ, ਬਸ ਨਹੀਂ।
ਚੱਲੀਏ? ਚਲੋ। ਮੈਨੂੰ ਕਹਿ ਰਹੇ ਮੰਮਾ ਤੁਰਦੀ ਨਹੀਂ ਤੁਹਾਨੂੰ ਆ ਤੋਂ। ਪੈਰ ਵੀ ਨੰਗੇ ਨੇ ਆ, ਐਂ ਪੈਂਦੇ ਬਿਮਾਰ ਬੱਚੇ। ਇੱਕ ਪਈ ਹੈ ਨਾ ਬਿਮਾਰ।
ਮੰਮਾ ਆ ਜਾਓ, ਨਾ ਟਾਈਮ ਨਹੀਂ ਹੈਗਾ।
ਟਾਈਮ ਨਹੀਂ ਹੈਗਾ। ਬਾਏ ਦਮਨ। ਪਾਪਾ ਆਉਣ ਵਾਲੇ ਨੇ ਤਾਂ ਦਮਨ ਕੋਲ ਬਹਿ ਜਾਣਗੇ। ਸਿੰਮੂ ਸਭ ਤੋਂ ਅੱਗੇ ਸਮਾਨ ਲੈ ਕੇ ਆਪਣਾ। ਖੁਸ਼ ਹੈ? ਤੂੰ ਕੋਈ ਨਿਆਣਾ ਕਾਕਾ ਜਿਹੜੀ ਕਿੱਥੇ ਗਈ? ਲੇਜ਼ ਹੀ ਲੇਜ਼ ਬਸ।
ਫੜਿਓ ਮੰਮਾ, ਫੜ ਲਿਓ।
ਲਿਆਓ ਜੀ, ਲਿਆਓ ਜੀ, ਲਿਆਓ ਜੀ। ਚਲੋ ਚੱਲੀਏ ਹੁਣ ਆਪਾਂ।
ਇੱਧਰ ਸਾਡੇ ਨਾਲ ਹੀ ਗਰੋਸਰੀ ਸਟੋਰ ਹੈ ਤੇ ਇੱਥੋਂ ਅਸੀਂ ਛੋਟਾ ਮੋਟਾ ਸਮਾਨ ਲੈ ਜਾਂਦੇ ਹੁੰਦੇ ਆ। ਅੱਗੇ ਸਿਮੂ ਉਹ ਵੀ ਆਉਣਾ, ਮੂੰਗਫਲੀ ਵਾਲਾ ਵੀ। ਲੈਣੀ ਮੂੰਗਫਲੀ?
ਮੂੰਗਫਲੀ ਤਾਂ ਆਲਰੇਡੀ ਪਈ ਹੈ।
ਹਾਂ ਸੱਚ ਪਈ ਹੈ, ਖਾਧੀ ਨਹੀਂ ਅਜੇ ਆਪਾਂ ਨੇ ਤਾਂ।
ਹਾਏ ਹਾਏ।
ਹੁਣ ਦਮੂ ਸਿਮੂ ਖੁਸ਼ ਹੈ ਇਹੋ ਜਿਹੀਆਂ ਚੀਜ਼ਾਂ ਖਾ ਕੇ, ਤਾਂ ਹੀ ਬਿਮਾਰ ਹੁੰਦੇ ਹੋ ਫਿਰ, ਇਨਫੈਕਸ਼ਨ ਹੋ ਜਾਂਦੀ ਹੈ ਫਿਰ।
ਕੋਈ ਗੱਲ ਨਹੀਂ।
ਆਪਾਂ ਨੇ ਇੱਧਰ ਅਵਤਾਰ ਦਾ ਡੱਬਾ ਵੀ ਲਿਆਂਦਾ, ਹੁਣ ਦੇਖਦੇ ਆ ਇਹਨੂੰ ਲਾ ਕੇ ਕਿ ਲੱਗਦਾ ਵੀ ਹੈ ਕਿ ਨਹੀਂ। ਸਿਮੂ ਲਿਆਈ ਇਹਦਾ ਕੀ ਲੈ ਲਾ ਕੇ ਦੇਖੀਏ ਲੱਗਦਾ ਕਿ ਨਹੀਂ ਲੱਗਦਾ। ਜੇ ਤਾਂ ਲੱਗ ਗਿਆ ਫਿਰ ਤਾਂ ਗੱਲ ਬਣ ਜਾਣੀ ਹੈ। ਇੱਥੇ ਪਿਆ ਟਿਫਨ ਆ ਪਿਆ ਆ ਸੀ। ਹੁਣ ਇਹ ਚ ਤੀਜੀ ਡੱਬੀ ਕਿੱਥੇ ਆ? ਤੀਜੀ ਵੀ ਰੱਖ ਕੇ ਦੇਖਣੀ ਨਾ, ਦੋ ਨਹੀਂ ਰੱਖਣੀਆਂ।
ਤੀਜੀ ਤਾਂ ਹੈ ਹੀ ਨਹੀਂ।
ਹੈਗੀ ਇਹ ਆਈ ਤਾਂ ਹੀ ਤੇ ਲੈ ਆਇਆ, ਦੋ ਹੈਗੀਆਂ, ਤਿੰਨ ਤਿੰਨ ਚਾਹੀਦੀਆਂ ਹਨ।
ਦੇਖੋ ਕਿੱਥੇ ਹੈ ਮੈਨੂੰ ਵੀ।
ਲੋ ਜੀ ਆ ਗਿਆ ਸੈੱਟ ਇਹ। ਆ ਗਿਆ ਪਾਣੀ, ਉਹ ਆਵਾਜ਼ ਆਉਂਦੀ।
ਪਾਣੀ ਕਹਿੰਦਾ ਛਲ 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 ਛਲ।
ਇਹ ਆ ਚਾਕੂ ਨੇ ਕੱਟਿਆ ਗਿਆ, ਆਪਣੇ ਕੋਲ ਘਰੇ ਕੱਟਿਆ ਨਹੀਂ ਜਾਂਦਾ,
ਭਰਾਵਾ, ਮੈਂ ਜ਼ਿਆਦਾ ਮਿੱਠੇ ਹੋਣੇ ਸੀ ਉਹ।
ਤਿੱਖਾ ਚਾਕੂ।
ਜੀ ਜ਼ਿਆਦਾ ਮਿੱਠੇ।
ਚਲੋ ਇੱਕ ਉਹ ਲੈ ਲਓ ਨਾ, ਉਹ ਲੈ ਲਓ ਇੱਕ।
ਕੋਈ ਨਾ, ਚਾਰ ਲੈ ਲਾਂਗੇ।
ਹਾਂ ਇੱਕ ਉਹ ਲੈ ਲਓ। ਉਹ ਤੋਂ ਬਾਅਦ ਠੀਕ ਆ, ਥੋੜੀ ਜਿਹੀ ਵੀਕਨੈਸ ਜ਼ਿਆਦਾ ਹੈ। ਕੋਈ ਮੇਰੇ ਸੋਹਣੇ ਪੁੱਤ ਨੂੰ ਠੀਕ ਹੋ ਜਾਣਾ, ਟੈਨਸ਼ਨ ਨਾ ਲਓ। ਉਹ ਲਓ ਨਾਰੀਅਲ ਵਾਲਾ ਭਾਈ ਨਾਰੀਅਲ ਕੱਟਣ ਡਿਆ। ਕੀ ਕੱਟਣਾ ਹੁਣ ਇਹ ਚੋਂ?
ਇਹ ਗਿਰੀ ਕੱਢਾਂ ਗਿਰੀ, ਉਹ ਮਲਾਈ।
ਜੇ ਗਿਰੀ ਨਾ ਨਿਕਲੀ ਫਿਰ?
ਉਹ ਮਲਾਈ ਜੀ ਬਣੀ ਹੁੰਦੀ ਕਈ ਵਾਰ।
ਹਾਂ ਹੱਥ ਨਾ ਵਢਾ ਲਿਓ ਗਿਰੀ ਕੱਢਦੇ ਕੱਢਦੇ, ਕਿਤੇ ਹੋਰ ਕਰ ਦੋ ਕੰਮ।
ਮੈਨੂੰ ਤਾਂ ਹੈਗਾ ਇਹ ਚ ਮਾਲ ਪੱਤਾ।
ਹਾਏ ਹਾਏ, ਉਹ ਤਾਰ ਨੇ ਖਾਣਾ ਹੈ। ਦੇਖਦੇ ਹਾਂ ਹੋਰ ਨਿਕਲਦਾ ਕਿ ਨਹੀਂ। ਹੁਣ ਜ਼ੋਰ ਲਾ ਰੱਖਿਆ, ਚਾਕੂ ਚਾਕੂ ਨਾ ਤੋੜ ਦਿਓ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸਵੇਰ ਦੀ ਚਾਹ ਆ ਗਈ ਜੀ ਸਾਡੀ, ਤੇ ਚਾਹ ਮੈਂ ਲੇਟ ਹੀ ਬਣਾਈ ਏ, ਸੂਰਜ ਨਿਕਲ ਗਿਆ। ਚਾਹ ਮੈਂ ਲੇਟ ਇਸ ਕਰਕੇ ਬਣਾਈ ਕਿ ਸਾਰੇ ਸੁੱਤੇ ਹੋਏ ਨੇ ਤੇ ਮੈਂ ਪਾਠ ਕਰਕੇ ਫਿਰ ਚਾਹ ਬਣਾਈ ਏ। ਤੇ ਆਓ ਚਾਹ ਪੀਓ ਸਾਰੇ ਜਾਣੇ। ਦਿਨ ਦੀ ਸ਼ੁਰੂਆਤ ਕਰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰਾ ਕੁਝ ਵਧੀਆ ਰੱਖੇ। ਮੈਂ ਝਾੜੂ ਝੂੜੂ ਲਾ ਲਿਆ ਵਿਹੜੇ 'ਚ, ਹੁਣ ਬਹਿ ਕੇ ਚਾਹ ਪੀਂਦੇ ਆ, ਨਾਲੇ ਧੁੱਪ ਸੇਕਦੇ ਆ। ਦਮਨ ਨੂੰ ਧੁੱਪੇ ਪਾਇਆ ਥੋੜਾ ਚਿਰ, ਮੈਂ ਕਿਹਾ ਥੋੜਾ ਜਿਹਾ ਸਿਰ ਧੁੱਪ ਲਵਾ। ਠੀਕ ਲੱਗ ਰਿਹਾ ਦਮਨ ਧੁੱਪੇ? ਅੱਛਾ ਧੁੱਪੇ ਪੈ ਜਾਓ ਥੋੜਾ ਜਿਹਾ, ਠੀਕ ਹੈ ਹਨਾ ਦਮਨ? ਇੱਧਰ ਦੱਸ ਦਿਓ ਆਪਣੇ ਸਾਰੇ ਭੈਣ ਭਰਾਵਾਂ ਨੂੰ, ਥੋੜਾ ਠੀਕ ਹੈ। ਅੱਜ ਮੇਰਾ ਪੁੱਤ ਲੱਗਾ ਖਾਣ ਬ੍ਰੈਡ ਦੁੱਧ ਨਾਲ। ਮਸ਼ੀਨ ਲਿਆਂਦੀ ਦਮਨ ਦਾ ਬੀਪੀ ਚੈੱਕ ਕਰਨ ਨੂੰ ਤੇ ਇੱਥੇ ਸਿਮਰਨ ਆਪਣਾ ਕਰਨ ਡਈ ਕਿ ਮੇਰਾ ਸਹੀ ਹੈ ਕਿ ਨਹੀਂ। ਦਮਨ ਦਾ ਬੀਪੀ ਬਹੁਤ ਲੋ ਹੋ ਰਿਹਾ। ਹਾਂ, ਦੱਸੋ ਸਹੀ ਕਿ ਨਹੀਂ? ਮੈਂ ਕੈਮਰਾ ਆਉਣਾ ਹੈ।
ਦੇਖਦੇ ਹਾਂ, ਦੇਖਦੇ ਹਾਂ।
ਹਾਂ ਘੱਟ ਹੈ ਕਿ ਵੱਧ ਹੈ?
ਜੇ ਐਵਰੇਜ ਚ ਹੈ, ਐਵਰੇਜ ਹੈ।
ਹੈਂ ਚੱਲ ਦੱਸ ਫਿਰ ਕਿੰਨਾ ਹੋ ਗਿਆ?
ਆ ਕੀ ਐਰਰ ਆ ਗਿਆ?
ਹਾਂ ਤੇਰਾ ਤਾਂ ਕੁਝ ਵੀ ਨਹੀਂ ਆਇਆ। ਉਹ ਤੇਰੀ ਬਾਂਹ ਦੇ ਉੱਤੇ ਮੋਟੀ ਤੇ ਏਡੀ ਤੇ ਲਾ ਲਿਆ ਤੇ ਪਤਾ ਕੀ ਲੱਗਣਾ। ਬਾਂਹ ਆ ਜੈਕਟ ਲਾ ਕੇ ਫੇਰ ਲਾ। ਵੱਡੀ ਤੂੰ ਡਾਕਟਰ ਨਹੀਂ ਆਈ ਵੱਡੀ ਤੂੰ।
ਨਹੀਂ ਹੈ ਜਾਂ ਕੋਈ ਸਿਸਟਮ, ਉਹਦਾ ਵੀ ਤਾਂ ਹੀ ਲੈਸ ਦਮੂਗਾ।
ਡਾਕਟਰ ਦੇਖ ਲਓ, ਇਹੋ ਜਿਹੇ ਡਾਕਟਰ ਨਾ ਬੰਦੇ ਨੂੰ ਮਾਰ ਦਿੰਦੇ ਨੇ, ਜਿਨ੍ਹਾਂ ਨੂੰ ਬੀਪੀ ਚੈੱਕ ਕਰਨਾ ਨਹੀਂ ਆਉਂਦਾ। ਦਮਨ ਨੂੰ ਡਾਕਟਰ ਕੋਲ ਲੈ ਕੇ ਗਏ ਸੀ। ਅੱਜ ਦਮਨ ਨੂੰ ਡਾਕਟਰ ਕੋਲ ਜਾ ਕੇ ਤੀਸਰਾ ਦਿਨ ਤੇ ਹੁਣ ਕਾਫੀ ਬੈਟਰ ਹੈ, ਬੀਪੀ ਵੀ ਸੈੱਟ ਹੈ ਇਹਦਾ। ਤੇ ਡਾਕਟਰ ਨੇ ਕਿਹਾ ਨਾਰੀਅਲ ਪਾਣੀ ਜ਼ਿਆਦਾ ਤੋਂ ਜ਼ਿਆਦਾ ਦਿਓ। ਤੇ ਅੱਜ ਇਹਦੀ ਹੋਮੋਪੈਥਿਕ ਵਾਲੀ ਦਵਾਈ ਵੀ ਲਿਆਂਦੀ ਹੈ, ਉਹ ਵੀ ਸ਼ੁਰੂ ਕਰਤੀ ਅਸੀਂ। ਠੀਕ ਹੈ ਨਾ ਪੁੱਤ? ਹੁਣ ਠੀਕ ਹੈ, ਟੈਨਸ਼ਨ ਨਾ ਲਿਓ ਤੁਸੀਂ ਵੀ ਸਾਰੇ ਜਾਣੇ। ਫੋਨ ਦੇਖ ਰਿਹਾ ਨਾਲ। ਦਮਨ ਨੂੰ ਲੈ ਕੇ ਗਏ ਸੀ ਡਾਕਟਰ ਦੇ ਤੇ ਡਾਕਟਰ ਕਹਿੰਦੇ ਕਿ ਹਾਂ, ਪਹਿਲਾਂ ਨਾਲੋਂ ਕਾਫੀ ਫਰਕ ਹੈ, ਟੈਸਟ ਕਰਾਵਾਂਗੇ ਕੱਲ੍ਹ ਨੂੰ ਤੇ ਅੱਜ ਹਜੇ ਤੁਸੀਂ ਰਹਿਣ ਦਿਓ। ਤੇ ਅੱਜ ਬੁਖਾਰ ਵੀ ਨਹੀਂ ਹੋਇਆ ਤੇ ਕਾਫੀ ਫਰਕ ਹੈ। ਆਪਾਂ ਹੋਮੋਪੈਥਿਕ ਦੀ ਦਵਾਈ ਵੀ ਲਿਆਂਦੀ, ਉਹ ਵੀ ਦੇ ਰਹੇ ਨਾਲ ਦੀ ਨਾਲ। ਤੇ ਇੱਧਰ ਹੁਣ ਮੈਂ ਬਣਾਈ ਹੈ ਜੀ ਚਾਹ, ਇੱਧਰ ਆਪਣੀ ਬਣ ਗਈ ਚਾਹ। ਚਾਹ ਦਮਨ ਨੇ ਤਾਂ ਚਾਹ ਪੀਣੀ ਨਹੀਂ, ਦਮਨ ਕਹਿੰਦੀ ਮੇਰਾ ਤਾਂ ਦਿਲ ਨਹੀਂ ਕਰਦਾ। ਦਮਨ ਨੂੰ ਆਪਾਂ ਦਿੰਦੇ ਹਾਂ ਨਾਰੀਅਲ ਪਾਣੀ ਫਿਰ ਤੇ ਆਪਾਂ ਪੀਂਦੇ ਹਾਂ ਚਾਹ। ਤੇ ਇੱਧਰ ਆਪਾਂ ਰਾਤ ਦੀ ਸਬਜ਼ੀ ਦੇ ਵਿੱਚ ਬਣਾਉਣੀ ਦਾਲ। ਤੇ ਦਾਲ ਬਣਾਵਾਂਗੇ ਅੱਜ। ਦਾਲ ਅੱਜ ਬਣਾਉਣੀ ਆਪਾਂ ਨੇ ਮੋਠਾਂ ਦੀ, ਦਲੇ ਮੋਠ ਨੇ। ਤੇ ਇਹਨੂੰ ਆਪਾਂ ਪਹਿਲਾਂ ਭਿਉਂ ਕੇ ਰੱਖ ਲਈਏ ਅੱਧਾ ਘੰਟਾ। ਅੱਛਾ, ਆਪਾਂ ਥੋੜ੍ਹਾ ਜਿਹਾ ਪਾ ਦੇਣਾ ਗਰਮ ਪਾਣੀ। ਓਨਾ ਚਿਰ ਚਾਹ ਪੀ ਲੈਂਦੇ ਹਾਂ ਤੇ ਲਾਗੇ ਦਾਲ ਆਪਣੀ ਜਿਹੜੀ ਭਿੱਜ ਜਾਏਗੀ। ਇਸ ਟਾਈਮ ਸਾਡੇ ਨਾ ਰਸੋਈ ਚੋਂ ਇੱਧਰੋਂ ਬਹੁਤ ਸੋਹਣੀ ਧੁੱਪ ਆਉਂਦੀ ਹੈ। ਲਓ ਜੀ, ਆ ਜਾਓ ਚਾਹ ਪੀ ਲਓ, ਕਿੰਨੇ ਕਿੰਨੇ ਚਾਹ ਪੀਣੀ ਹੈ। ਮੇਰਾ ਦਮਨ ਪੁੱਤ ਜਿੱਦਣ ਦਾ ਬਿਮਾਰ ਹੈ ਨਾ, ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਐਂ ਬਸ ਟਾਈਮ ਪਾਸ ਜਿਹਾ ਕੰਮ, ਕਦੇ ਇੱਧਰੋਂ ਕਰ ਲਿਆ, ਕਦੇ ਨਾ ਕਰ ਲਿਆ, ਬਸ ਐਵੇਂ ਟਾਈਮ ਹੋ ਰਿਹਾ। ਤੇ ਹੁਣ ਚਾਹ ਪੀਂਦੇ ਹਾਂ ਥੋੜ੍ਹਾ ਚਿਰ ਬਾਹਰ ਬਹਿ ਕੇ। ਇਸ ਟਾਈਮ ਧੁੱਪ ਸਾਡੇ ਸਿਰਫ ਇੱਥੇ ਰਹਿ ਜਾਂਦੀ ਹੈ, ਇੱਧਰੋਂ ਚਲੀ ਗਈ ਹੈ। ਆਪਣੇ ਜਿੰਨੇ ਭੈਣ ਭਰਾ ਸੀ ਨਾ, ਸਾਰੇ ਕਹਿ ਰਹੇ ਬੱਕਰੀ ਦਾ ਦੁੱਧ, ਤੇ ਬੱਕਰੀ ਦਾ ਦੁੱਧ ਅੱਜ ਜੀ ਪਤਾ ਕੀਤਾ ਤੇ ਅੱਜ ਸ਼ਾਮ ਤੱਕ ਸ਼ਾਇਦ ਮਿਲ ਜੇਗਾ ਬੱਕਰੀ ਦਾ ਦੁੱਧ। ਫਿਰ ਦਮਨ ਨੂੰ ਬੱਕਰੀ ਦਾ ਦੁੱਧ ਦੇਵਾਂਗੇ। ਤੇ ਪਪੀਤਾ ਵੀ ਲਿਆਤਾ ਸੀ, ਪਪੀਤਾ ਦੇ ਰਿਹਾ। ਪਪੀਤੇ ਦੇ ਪੱਤੇ ਨਹੀਂ ਹਜੇ ਤੱਕ ਕਿਤੇ ਮਿਲੇ, ਦੇਖਦੇ ਹਾਂ ਪੱਤੇ ਵੀ ਮਿਲ ਗਏ ਤੇ ਉਹ ਵੀ ਉਬਾਲ ਕੇ ਪਾਣੀ 'ਚ ਜ਼ਰੂਰ ਦੇਵਾਂਗੀ ਮੈਂ। ਪਹਿਲਾਂ ਆਪਾਂ ਲੈ ਲਈਏ ਚਾਹ ਆਪਣੀ, ਸਿਰਫ ਮੇਰੀ ਤੇ ਸਿੰਮੂ ਦੀ ਹੈ, ਦਮਨ ਨੇ ਪੀਣੀ ਨਹੀਂ। ਨਾਲ ਆਪਾਂ ਲੈ ਲੈਣਾ ਮੱਠੀਆਂ। ਨਹੀਂ, ਮੈਂ ਤੈਨੂੰ ਪੁੱਛ ਰਹੀ ਹਾਂ ਕਿ ਦੱਸ ਉਹ ਮੈਂ ਛਿੱਲ ਲਿਆ, ਕਿਵੇਂ ਨਿਕਲੇਗਾ ਹੁਣ ਜਿਹੜਾ ਛਿੱਲ ਲਿਆ? ਲਓ ਜੀ। ਨਹੀਂ, ਐ ਭਾਈ ਆ ਗਿਆ ਜੂਸ ਵਾਲਾ, ਇੱਧਰ ਆਪਾਂ ਲੱਗੇ ਹਾਂ ਕੱਢਣ ਜੂਸ। ਆਹ ਸੰਤਰਾ ਥੋੜਾ ਜਿਹਾ ਖਰਾਬ ਹੈ, ਕੱਟ ਕੇ ਦੇਖਾਂ। ਦਮਨ ਵਾਸਤੇ ਬਣਾਉਣ ਲੱਗੀ ਮੈਂ ਫਰੈਸ਼ ਜੂਸ।
ਗਾਈ ਵਿੱਚ ਹੋਰ ਵੀ।
ਗਾਈ ਇੱਥੇ ਰੱਖੀ, ਉਹ ਵਿੱਚ ਬੋਲਣਾ ਹੀ ਹੋ ਜਾਂਦਾ ਜਦੋਂ ਆਪਾਂ ਵੀਡੀਓ ਬਣਾਉਂਦੇ ਆ। ਇਸ ਤਰ੍ਹਾਂ ਅੜਿੰਗਦੀ ਉਹ, ਇਸ ਟਾਈਮ ਧਾਰ ਦਾ ਟਾਈਮ ਹੁੰਦਾ।
ਆ ਚੰਗੀ ਤਰ੍ਹਾਂ ਫਿੱਟ ਜਿਹਾ ਨਹੀਂ ਹੁੰਦਾ ਨਾ। ਇੱਧਰ ਆਪਾਂ ਨੇ ਦਾਲ ਰੱਖਤੀ ਜਿਹੜੀ ਆਪਾਂ ਨੇ ਭਿਓਈ ਸੀ ਮੋਠਾਂ ਦੀ, ਤੇ ਨਾਲ ਹੀ ਆਪਾਂ ਦਮਨ ਨੂੰ ਜੂਸ ਬਣਾ ਦਿੰਦੇ ਹਾਂ। ਆ ਬਣਾ ਕੇ ਦੇਖਾਂ ਸੀ ਮੁਝੇ ਨਿਕਲ ਗਿਆ ਇਹਦਾ।
ਹੂੰ ਹੂੰ ਨਿਕਲ ਜੂਗਾ।
ਹੈ ਕਚੁੰਬਰ ਨਿਕਲ ਜਾਣਾ ਇਹਦਾ।
ਨਹੀਂ ਤਾਂ ਛਿਲਕੇ 'ਚ ਰੱਖ ਕੇ ਕਰ ਦੇ।
ਉੱਤੇ ਛਿਲਕਾ ਰੱਖ ਦੇਣਾ ਆਹ ਵਾਲਾ, ਆਹ ਜਿਹੜਾ ਹਨਾ, ਨਹੀਂ ਤਾਂ ਐਂ ਖਾ ਲਾਂਗੇ।
ਹਾਂ ਹਾਂ।
ਇਹ ਸਭ ਤੋਂ ਸੌਖਾ ਤਰੀਕਾ ਜੂਸ ਕੱਢਣ ਦਾ। ਤੇ ਜਿੰਨੇ ਵੀ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਨੇ, ਦਮਨ ਲਈ ਇੰਨੀਆਂ ਅਰਦਾਸਾਂ ਕੀਤੀਆਂ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਸਾਡੇ ਸੋਹਣੇ ਸੋਹਣੇ ਪੰਜਾਬੀ ਵਲੌਗ ਜਾ ਕੇ ਜ਼ਰੂਰ ਦੇਖਿਆ ਕਰੋ। ਚਲੋ ਜੀ, ਜੇ ਕਿਸੇ ਕੋਈ ਜੂਸ ਪੀਣਾ ਚਾਹੁੰਦਾ ਹੋਵੇ ਮੇਰਾ ਭੈਣ ਭਾਈ ਤੇ ਆ ਸਕਦਾ, ਮੋਸਟ welcome. ਤੇ ਅੱਜ ਸਾਡਾ ਦਮਨ ਪਹਿਲਾਂ ਨਾਲੋਂ ਕਾਫੀ ਠੀਕ ਹੈ, ਥੋੜਾ ਜਿਹਾ ਸਹੀ ਲੱਗ ਰਿਹਾ, ਨਹੀਂ ਤਾਂ 3-4 ਦਿਨ ਤਾਂ ਦਮਨ ਨੇ ਚੰਗਾ ਡਰਾ ਕੇ ਰੱਖਿਆ। ਐਨ ਸਿਮੂ ਕੁਛ ਨਹੀਂ ਰਹਿੰਦਾ ਵਿੱਚ ਦੇ।
ਹੂੰ।
ਨਹੀਂ ਹਜੇ ਹੈਗਾ ਹੀ ਵਿੱਚ ਆ ਦੇ, ਉਹ ਪੈ ਗਿਆ, ਬੀਜ ਪੈ ਗਿਆ। ਦਮਨ ਕਹਿੰਦੀ ਮੇਰਾ ਨਾ ਕੁਛ ਕਰਾਰਾ ਖਾਣ ਨੂੰ ਦਿਲ ਕਰਦਾ। ਤੇ ਇੱਕ ਤਾਂ ਦਮਨ ਨੂੰ ਦਵਾਂਗੇ ਆਪਾਂ ਦਾਲ ਦਾ ਪਾਣੀ, ਇੱਕ ਆਪਾਂ ਦੇਣੇ ਆ ਆਹ ਜੂਸ ਖੱਟਾ ਮਿੱਠਾ ਜਿਹਾ।
ਚੱਲ ਜ਼ੋਰ ਪਾ ਕੇ ਤੇ ਡੇਗ ਦੂ ਗਲਾਸ।
ਐ ਕਿਵੇਂ ਡਿੱਗ ਜੂਗਾ ਗਲਾਸ ਇਹਦੇ ਵਿੱਚ ਫਸਿਆ ਦੇ। ਐ ਨਹੀਂ
ਇਹ ਇੱਕ ਦਿਨ ਮੇਰੇ ਤੋਂ ਨਹੀਂ ਫਸਿਆ ਸੀ ਗਲਾਸ ਵਿੱਚ ਇਹਦੇ।
ਜਿਹੜਾ ਇਹਦਾ ਗਲਾਸ ਹੈ ਨਾ, ਉਹ ਵੀ ਐਨ ਪੂਰਾ ਇਹਦੇ ਹਿਸਾਬ ਨਾਲ। ਆਹ ਤਾਂ ਆਪਣਾ ਕਾਫੀ ਵਾਲਾ, ਇਹ ਵੀ ਫਿੱਟ ਆ ਜਾਂਦਾ ਵਿੱਚ, ਉਹ ਵੀ ਐਵੇਂ ਦਾ ਹੀ। ਨਾ ਦੇਖਾਂ ਪਾ ਕੇ, देखते हैं हम इसको इसमें डाल के कि इसका जूस निकलता कि नहीं निकलता।
ਨਿਕਲ ਜੂਗਾ।
ਸਿੰਮੂ ਦਾ ਦਿਮਾਗ ਹੈਗਾ ਜੀ ਓਏ, ਮੈਂ ਤਾਂ ਕਿਹਾ ਕਿਤੇ ਸਿੰਮੂ ਦਾ ਦਿਮਾਗ ਹੀ ਹੈ ਨਹੀਂ। ਕਹਿੰਦੀ ਮੰਮਾ ਐਵੇਂ ਕੱਢੋ, ਨਿਕਲ ਗਿਆ।
ਫਿਰ ਕੁੜੀ ਕਿਹਦੀ ਆ?
ਹਾਏ ਸਹੀ ਗੱਲ ਹੈ, ਕੁੜੀ ਹੈਗੀ ਤੂੰ ਪ੍ਰਭਜੋਤ ਕੌਰ ਦੀ, ਪਰ ਆ ਵਿੱਚ ਫਸ ਗਏ ਨੇ ਸਿੰਮੂ।
ਇਹਦਾ ਫਿਰ ਫਸਣ ਗਈ।
ਬਸ ਬਹੁਤ ਹੈ, ਐਂ ਖਾ ਲਾਂਗੇ ਹਨਾ, ਐਂ ਦੇ ਦਾਂਗੇ ਦਮਨ ਨੂੰ।
ਹੂੰ।
ਇੱਕ ਮਿੰਟ ਕੱਢ। ਫਰੈਸ਼ ਜੂਸ ਸਾਡਾ ਰੈਡੀ ਹੈ। ਇਹਦੇ ਵਿੱਚ ਹੁਣ ਆਪਾਂ ਨੇ ਪਾਉਣਾ ਕਾਲਾ ਲੂਣ, ਤੇ ਕਾਲੇ ਲੂਣ ਵਾਲੀ ਡੱਬੀ ਸਾਡੀ ਹਜੇ ਤੱਕ ਨਹੀਂ ਲੱਭੀ। ਬਾਹਰ ਖਾਧਾ ਨਹੀਂ ਕੁਝ ਸਿੰਮੂ?
ਇੱਕ ਮਿੰਟ।
ਆਹ ਦੇਖੋ ਜੀ, ਲੱਭ ਗਿਆ ਸਾਡਾ ਕਾਲਾ ਲੂਣ ਗਵਾਚਾ ਹੋਇਆ।
ਬਸ ਮੈਂ ਜ਼ਿਆਦਾ ਨਾ ਪਾਓ।
ਨਹੀਂ, ਕਹਿੰਦੀ ਸੀ ਮੈਨੂੰ ਕਰਾਰਾ ਚਾਹੀਦਾ।
ਕਰਾਰਾ ਹੁਣ ਵਿਚਾਰੀ ਕਰਾਰਾ ਦੂਜਾ ਕਹਿ ਰਹੀ ਆ ਉਹ ਚੀਜ਼।
ਦੂਜੀ ਕਰਾਰੀ ਕੀ ਖਾਣੇ ਨੂਡਲ ਤੇ ਉਹ
ਆਹੋ ਦੇ ਦੋ ਨੂਡਲਾਂ ਇਹਨੂੰ।
ਦੂਜਾ ਸਪਰਿੰਗ ਰੋਲ।
ਗਰਮੀ ਲੱਗ ਗਈ ਮੇਰੇ ਪੁੱਤ ਨੂੰ, ਠੀਕ ਹੋ ਗਿਆ ਮੇਰਾ ਪੁੱਤ। ਦੇਖ, ਕਰਾਰਾ ਹੋ ਗਿਆ ਮੂੰਹ? ਹੋ ਗਿਆ ਨਾ? ਹਾਂ, ਵੈਰੀ ਗੁੱਡ। ਯਾਦ ਆ ਰਹੀ ਹੈ?
ਨਾ, ਮੈਂ ਤਾਂ ਗੱਲ ਕਰ ਰਹੀ ਹਾਂ, ਮਾਮੂ ਨੂੰ ਪਤਾ ਨਹੀਂ ਕਿਹਦੀ ਯਾਦ ਆ ਰਹੀ।
ਮਾਂ ਦੇ ਲੋ, ਮਾਮੂ ਨੂੰ ਯਾਦ ਆ ਰਹੀ ਸਿਮਰਨ ਦੀ। ਉਹ ਫੋਨ ਕਰਨ ਡਿਆ, ਸਿਮਰਨ ਮੇਰਾ ਫੋਨ ਚੱਕ, ਪਰ ਸਿਮਰਨ ਨਹੀਂ ਚੱਕਦੀ। ਚਲੋ ਬਾਹਰੋਂ ਚੱਕੋ ਡਸਟਬਿਨ, ਉਹਨਾਂ 'ਚ ਲਿਫਾਫੇ ਪਾਓ, ਸਵੇਰ ਦੇ ਉੱਥੇ ਰੱਖਿਓ, ਜਿੰਨਾ ਕੂੜਾ ਸਾਰਾ ਵਿੱਚ ਪਾਣਾ। ਉਹ ਪਿਆ।
ਪਾਉਂਦੇ ਆ।
ਪਾਉਨੇ ਆ ਨਹੀਂ, ਪਾਣੇ ਨੇ। ਥੱਲੇ ਪੇਂਟ ਦਾ ਕੰਮ ਚੱਲ ਰਿਹਾ ਸਾਡੇ, ਹੋ ਗਿਆ, ਥੋੜਾ ਜਿਹਾ ਰਹਿ ਗਿਆ। ਮੌਸਮ ਅੱਜ ਬਹੁਤ ਕਲੀਅਰ ਆ, ਬਹੁਤ ਕਲੀਅਰ, ਸਾਫ ਸੁਥਰਾ ਮੌਸਮ ਆ, ਐਨ ਵਧੀਆ। ਤੇ ਆ ਜਿਹੜਾ ਮੈਂ ਧਨੀਆ ਲਾਇਆ ਸੀ ਥੋੜੇ ਚਿਰ ਪਹਿਲਾਂ, ਤੇ ਸਾਰਾ ਨਿਕਲ ਆਇਆ, ਦੇ ਲੋ। ਇੱਧਰ ਆਪਣੇ ਟਮਾਟਰ ਨੂੰ ਵੀ ਫਲ ਪੈਣ ਵਾਲਾ, ਆਪਣੇ ਆਪ ਉੱਗ ਗਿਆ ਇਹ ਬੂਟਾ, ਉਦੋਂ ਦਿਖਾਇਆ ਸੀ ਮੈਂ। ਹਾਂ ਸਿਮਰਨ, ਸਹੇਲੀ ਦਾ ਫੋਨ ਆ ਗਿਆ। ਇਹ ਧੱਕੇ ਨਾਲ ਲਾਏ ਆਪਾਂ ਨੇ ਬੰਦੇ ਕੰਮ, ਦੇਖੋ। ਛੇਤੀ ਕਰੋ ਛੇਤੀ। ਸਿਮੂ ਐ ਇੰਨੀ ਪਿਆਰ ਨਾਲ ਕਰਨ ਡਈ, ਦੁੱਖ ਲੱਗਣ ਡਿਆ ਉਹਨੂੰ ਡਸਟਬਿਨ ਨੂੰ ਕਿ ਹੌਲੀ ਹੌਲੀ ਪਾਣਾ।
ਇੱਕ ਮਿੰਟ, ਮੈਨੂੰ ਹੈ।
ਹੌਲੀ ਹੌਲੀ ਕਰਨ ਡਈ, ਆਰਾਮ ਨਾਲ ਪਾ ਪਰੇ, ਕੰਮ ਨਿਬੇੜ।
ਮੈਂ ਯਾਰ
ਹਾਂ ਚੱਲ ਹੁਣ ਇਹ ਚ ਪਾ। ਆਹ ਤੇ ਵਿਚਾਰਾ ਤੋੜ ਛੱਡਿਆ, ਉੱਤੋਂ ਡਿੱਗ ਗਿਆ।
ਇੱਕ ਮਿੰਟ, ਇੱਕ ਮਿੰਟ, 10 ਰੁਕ ਜਾ।
ਆ ਦੇਖਿਆ, ਐਵੇਂ ਕੰਮ ਕਰਾਈਦਾ ਹੁੰਦਾ ਕੋਲ ਖੜ ਕੇ, ਨਹੀਂ ਤਾਂ ਐ ਕੰਮ ਨਹੀਂ ਕਰਦੇ ਹੁੰਦੇ। ਚੱਲ ਥੱਲੇ ਕਰ ਉਹਨੂੰ, ਹੱਥ ਨਾਲ ਦੱਬ ਉਹ ਥੱਲੇ। ਹਾਂ ਚਲੋ, ਉਹ ਅੰਦਰ ਲੈ ਜਾਓ, ਰਸੋਈ ਵਾਲਾ ਰਸੋਈ ਚ ਲੈ ਜਾਓ। ਸਾਡੀ ਦਾਲ ਨੂੰ ਆਹ ਚੌਥੀ ਸੀਟੀ ਹੈ, ਚਾਰ ਸੀਟੀਆਂ ਲੱਗ ਗਈਆਂ, ਇਹਦੇ ਵਿੱਚ ਛਿਲਕਾ ਫਸ ਜਾਂਦਾ। ਇਹ ਲਿਆਂਦੀ ਦਮਨ ਦੀ ਹੋਮੋਪੈਥਿਕ ਵਾਲੀ ਦਵਾਈ ਤੇ ਆਪਾਂ ਨੇ ਦੇਣੀਆਂ ਨੇ 10 ਬੂੰਦਾਂ ਦੇਣੀਆਂ, ਤੇ ਮੈਂ ਦੇਣ ਲੱਗੀ ਹਾਂ। 5 ਵਜੇ ਦੇਣੀ, ਪਹਿਲਾਂ ਸਵੇਰੇ ਦਿੱਤੀ ਸੀ, ਦਿਨ 'ਚ ਚਾਰ ਵਾਰੀ ਦੇਣੀ ਹੈ। ਹੌਲੀ ਬੂੰਦ ਪੈਂਦੀ ਇੱਕ। 10 ਬੂੰਦਾਂ ਦਵਾਈ ਦੀਆਂ ਪਾ ਕੇ ਤੇ 2 ਕੁ ਚਮਚੇ ਪਾਣੀ, ਦੋ ਤਿੰਨ। ਲੈ ਦਮਨ। ਇਹ ਆਪਾਂ ਨੇ ਕੰਮ ਕੁਮ ਕਰ ਲਏ ਸਾਰੇ, ਸਿਰਫ ਰਹਿ ਗਏ ਦਮਨ ਨੂੰ ਅੱਜ ਦੇਣੀ ਆਪਾਂ ਨੇ ਦਾਲ ਦਾ ਪਾਣੀ, ਤੋਂ ਮੈਂ ਲੱਗੀ ਹਾਂ ਦੇਣ। ਤੇ ਬਸ ਮੈਂ ਕਿਹਾ ਚਲੋ ਆਪਾਂ ਨਾ ਕੱਲ ਵਾਲੇ ਵਲੌਗ ਤੇ ਜਿਹੜੇ ਆਪਣੇ ਭੈਣ ਭਰਾਵਾਂ ਦੇ ਕਮੈਂਟ ਆਏ ਨੇ, ਇੰਨੀਆਂ ਅਰਦਾਸਾਂ ਕੀਤੀਆਂ ਦਮਨ ਵਾਸਤੇ, ਉਹਨਾਂ ਦਾ ਦਿਲੋਂ ਧੰਨਵਾਦ। ਤੇ ਉਹਨਾਂ ਦੇ ਨਾਂ ਕੁਝ ਲੈਣ ਵਾਲੇ ਹਨ। ਸਿੱਪੀ ਢਿੱਲੋਂ ਜੀ, thank you. ਉਹ ਵੀ ਕਹਿੰਦੇ ਤੁਸੀਂ ਟੈਨਸ਼ਨ ਨਾ ਲਓ, ਤੇ ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ। ਤੇ ਨੈਕਸਟ ਕਮੈਂਟ ਹੈਗਾ ਇਹ @user ਕਰਕੇ ਆ, ਨਾਂ ਨਹੀਂ ਕੁਝ ਪਤਾ, ਤੇ ਉਹਨਾਂ ਨੇ ਵੀ ਕਮੈਂਟ ਕੀਤਾ। ਤੇ ਬਲਜੀਤ ਕੌਰ ਨੇ ਆਪਣੇ, ਰਜਿੰਦਰ ਕੌਰ, ਜਸਵੀਰ ਕੌਰ, ਸੰਦੀਪ ਬਾਠ, ਇੰਦਰਪਾਲ ਕੌਰ ਬੈਂਸ ਤੇ ਜਹਿਲ ਜਿੰਦਲ, ਜੇ ਨਾਮ ਮੇਰੇ ਕੋਲ ਗਲਤ ਲਿਆ ਗਿਆ ਹੋਇਆ ਤਾਂ ਉਹਦੇ ਲਈ ਸੌਰੀ। ਕਮਲਪ੍ਰੀਤ ਸਿੰਘ ਤੇ ਜਸਵੀਰ ਸਿੱਧੂ, ਰਮਨਦੀਪ ਕੌਰ, ਕਿਰਨ ਬੋਪਾਰਾਏ, ਸੰਦੀਪ ਕੌਰ। ਤੇ ਅਗਲੀ ਆਈਡੀ ਵੀ ਜੀ ਐਵੇਂ ਹੀ ਹੈ, @user 81 ਲਿਖਿਆ ਹੈ। ਤੇ ਬਲਦੇਵ ਗਰੇਵਾਲ, ਰੁਪਿੰਦਰ ਕੌਰ ਤੇ ਜਸਵਿੰਦਰ ਕੌਰ, ਰੀਨਾ ਕਲਸੀ। ਤੇ ਆ ਇੱਕ ਹੈਗੇ ਨੇ ਜੀ ਆਪਣੇ ਰਜਿੰਦਰ ਕੌਰ, ਹਰਪ੍ਰੀਤ ਸਿੰਘ ਸਿੰਘ ਤੇ ਮਲਕੀਤ ਕੌਰ, ਇੰਦਰਜੀਤ ਕੌਰ, ਆਰਤੀ ਤੇ ਮਨਦੀਪ ਗਿੱਲ, ਦਵਿੰਦਰ ਕੌਰ, ਕੁਲਵਿੰਦਰ ਕੌਰ, ਭੁਪਿੰਦਰ ਕੌਰ ਹਰਲੀਨ ਕੌਰ ਤੇ ਕੌਰ ਗਿੱਲ, ਦਿਲਬਾਰ ਨਾਗਰਾ, ਦਿਲਬਾਰ ਨਾਗਰਾ, ਹਾਂ, ਤੇ ਬਲਵਿੰਦਰ ਕੌਰ, ਸੁਰਿੰਦਰ ਸਹੋਤਾ ਹੈ, ਜੋਤ ਗਿੱਲ, ਜਸਵੀਰ ਕੌਰ ਤੇ ਆਪਣਾ ਬਲਵਿੰਦਰ ਸਿੰਘ ਤੇ ਕਰਨ ਸਿੰਘ ਤੇ ਰਮਨਜੀਤ ਜੀ ਜੇ ਸਿੰਘ ਤੇ ਪਰਮਜੀਤ ਕੌਰ, ਸਿਮਰਨ ਕੌਰ, ਜੋਬਨ ਸੰਧੂ, ਮਨਦੀਪ ਕੌਰ ਟਿਵਾਣਾ। ਹਾਂ, ਇਹਦਾ ਬਹੁਤ ਸੋਹਣੇ ਕਮੈਂਟ ਕਰਤੇ ਤੇ ਸਾਰਿਆਂ ਨੇ ਦਮਨ ਵਾਸਤੇ ਅਰਦਾਸਾਂ ਕੀਤੀਆਂ, ਸਾਰਿਆਂ ਦਾ ਬਹੁਤ ਬਹੁਤ thank you. ਜੋਤ ਗਿੱਲ ਜੀ ਵੀ ਕਹਿ ਰਹੇ ਨੇ ਤੇ ਹਰਦੀਪ ਕੌਰ ਤੇ ਤਜਿੰਦਰ ਕੌਰ, ਗਗਨਦੀਪ ਕੌਰ ਢਿੱਲੋਂ, ਸੁਖਵਿੰਦਰ ਕੌਰ ਤੇ ਦਮਨ ਸਿੰਘ, ਮਨਜੀਤ ਕੌਰ, ਦਵਿੰਦਰ ਕੌਰ, ਨਵਪ੍ਰੀਤ ਕੌਰ ਗਿੱਲ, ਰੁਪਿੰਦਰ ਕੌਰ, ਸੁਖਮਨ, ਕੁਲਵਿੰਦਰ ਕੌਰ, ਹਰਜੀਤ ਕੌਰ, ਰੁਪਿੰਦਰ ਕੌਰ, ਪਰਮਿੰਦਰ ਕੌਰ ਤੇ ਸਾਹਿਲ ਮਹਿਰਾ, ਸੁਖਵਿੰਦਰ ਕੌਰ ਮਾਨ। ਤੇ ਅਗਲਾ ਹੈਗਾ ਜੀ ਮਿਸਿਸ ਗਲੀਲਾ ਤੇ ਅਰਮਾਨ ਕੌਰ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ। ਰਣਜੀਤ ਕੌਰ, ਪਰਮਵੀਰ ਸਿੰਘ, ਜਸ਼ਨ, ਜਸ਼ਨ ਵਲੌਗ, ਹਾਂ, ਰੁਪਿੰਦਰ ਕੌਰ, ਪਰਵਿੰਦਰ ਗਿੱਲ, ਕੁਲਵਿੰਦਰ ਕੌਰ, ਕੌਰ ਗਿੱਲ, ਹਰਮੀਤ, ਕੁਲਦੀਪ ਸਿੰਘ, ਦਮਨ ਸਿੰਘ। ਫਿਰ ਦੁਬਾਰਾ ਤੋਂ ਮੈਸੇਜ ਕੀਤਾ ਉਹਨਾਂ ਨੇ ਕਿ ਦਮਨ ਪੁੱਤ ਠੀਕ ਹੋ ਜਾਏਗਾ। ਤੇ ਪਰਵਿੰਦਰ ਗਿੱਲ, ਹਰਜੀਤ ਕੌਰ, ਕੁਲਵਿੰਦਰ ਕੌਰ, ਵਿਕਰਮਜੀਤ ਬਰਾੜ ਤੇ ਜੋਤ ਗਿੱਲ ਜੀ ਕਹਿ ਰਹੇ ਤੁਸੀਂ ਬੱਕਰੀ ਦਾ ਦੁੱਧ ਦਿਓ। ਹਰਦੀਪ ਕੌਰ। ਮੈਂ ਸਾਰਿਆਂ ਦਾ ਨਾਂ ਲੈ ਲਾਂ ਹਨਾ, ਫਿਰ ਮੇਰੇ ਭੈਣ ਭਰਾ ਵਿੱਚ ਕਿਤੇ ਐ ਨਾ ਕਹਿਣ ਮੇਰਾ ਨਾਂ ਨਹੀਂ ਲਿਆ ਹੈਗਾ ਕਿ ਅਸੀਂ ਵੀ ਦਮਨ ਵਾਸਤੇ ਅਰਦਾਸਾਂ ਕੀਤੀਆਂ। ਹਰਪ੍ਰੀਤ ਕੌਰ, ਹਰਪ੍ਰੀਤ ਕੌਰ ਨੇ ਦੋ ਕਮੈਂਟ ਕੀਤੇ ਨੇ। ਮਨਰਾਜ ਸੰਧੂ ਤੇ ਪਰਵਿੰਦਰ ਗਿੱਲ। ਤੇ ਅਗਲਾ ਹੈਗਾ ਜੀ ਪੰਜਾਬੀ ਮਿਊਜ਼ਿਕ, ਪੰਜਾਬੀ ਮਿਊਜ਼ਿਕ ਤੇ ਵੀ ਕਹਿ ਰਹੇ ਬੱਕਰੀ ਦਾ ਦੁੱਧ ਦਿਓ। ਅਗਲਾ ਹੈਗਾ ਹਰਦੀਪ ਕੌਰ, ਗਗਨਦੀਪ ਢਿੱਲੋਂ, ਸੰਦੀਪ ਗਿੱਲ, ਕੁਲਵਿੰਦਰ ਕੌਰ, ਹਰਦੀਪ ਕੌਰ, ਨਿਸ਼ਾਨ ਧਾਲੀਵਾਲ। ਤੇ ਚਲੋ ਜੀ, ਅਮਨਦੀਪ ਸਿੰਘ, ਹਾਂ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਅਮਨਦੀਪ ਸਿੰਘ ਜੀ ਤੇ ਅਮਨ ਸੇਖੋਂ ਜੀ ਤੇ ਪ੍ਰੀਤ ਕੌਰ ਸੰਧੂ। ਤੇ ਸਾਰਿਆਂ ਦਾ ਜੀ thank you so ਮੱਚ ਜਿਹੜਾ ਤੁਸੀਂ ਇੰਨੀਆਂ ਅਰਦਾਸਾਂ ਕਰ ਰਹੇ, ਇੰਨਾ ਇੰਨਾ ਪਿਆਰ ਕਰ ਰਹੇ ਸਾਡੇ ਵਲੌਗ ਨੂੰ। ਇੱਕ ਵਾਰੀ ਫੇਰ ਤੋਂ ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਤੁਸੀਂ ਦਮਨ ਵਾਸਤੇ ਅਰਦਾਸਾਂ ਕੀਤੀਆਂ, ਇੰਨਾ ਪਿਆਰ ਕਰਦੇ ਹੋ, ਇੰਨੀ ਕੇਅਰ ਕਰਦੇ ਹੋ। ਤੇ ਬਕਾਇਦਾ ਹੀ ਮੈਨੂੰ ਇੰਸਟਾਗ੍ਰਾਮ ਤੇ ਅਲੱਗ ਮੈਸੇਜ ਆਏ ਨੇ ਦਮਨ ਵਾਸਤੇ, YouTube ਤੇ ਤਾਂ ਆਏ ਆਏ ਨੇ, ਇੰਸਟਾਗ੍ਰਾਮ ਤੇ ਸਭ ਨੇ ਮੈਨੂੰ, ਕਈ ਮੈਨੂੰ ਕਾਲ ਵੀ ਆਈਆਂ ਨੇ ਤੇ ਕਈਆਂ ਨੇ ਮੈਨੂੰ ਮੈਸੇਜ ਵੀ ਕੀਤੇ ਸਪੈਸ਼ਲ, ਤੇ ਉਹਨਾਂ ਦਾ ਬਹੁਤ ਬਹੁਤ ਦਿਲੋਂ thank you. ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ ਸ਼ੇਅਰ ਜ਼ਰੂਰ ਕਰ ਜਿਓ ਤੇ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।